ਮਾਝ ਮਹਲਾ ਪੰਜਵਾਂ। ਜਿਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚੁਬਾਰੇ। ਜਿਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ। ਖਾਏ ਖਾਏ ਕਰੇ ਬਦ ਫੈਲੀ, ਜਾਣ ਬਿਸੂ ਕੀ ਬਾੜੀ ਜੀਉ। ਸੰਤਾ ਸੇਤੀ ਰੰਗ ਨਾ ਲਾਏ, ਸਾਕਤ ਸੰਗ ਬਹਿ ਕਰਮ ਕਮਾਏ। ਦੁਲੱਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਉ। ਤੇਰੀ ਸਰਣ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਉ। ਤੇਰੀ ਸਰਣ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 105 ਦੇ ਉੱਪਰ ਅੰਕਿਤ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਜਿਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚੁਬਾਰੇ। ਜਿਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਆ ਕਿ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਸੇ ਅਸਥਲ ਸੋਇਣ ਚਵਾਰੇ। ਉਹ ਘਰ ਜਿਹੜੇ ਆ ਸੋਨੇ ਵਰਗੇ ਆ, ਜਿੱਥੈ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚਵਾਰੇ। ਲੋਕ ਇੱਕ ਕਹਾਵਤ ਸੰਸਾਰ ਦੇ ਵਿੱਚ ਬੜੀ ਪ੍ਰਚਲਿਤ ਹੈ ਕਿ ਮਨੁੱਖ ਨੂੰ ਰੋਟੀ, ਕੱਪੜਾ, ਮਕਾਨ ਮਿਲ ਜਾਏ, ਮਨੁੱਖ ਦੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ। ਪਰ ਦੇਖਣ ਵਿੱਚ ਕੀ ਆਉਂਦਾ, ਬੰਦੇ ਕੋਲ ਰੋਟੀ ਵੀ ਹੈ, ਕੱਪੜੇ ਵੀ ਵੰਨ ਸਵੰਨੇ ਪਾਉਂਦਾ ਹੈ, ਰਹਿਣ ਵਾਸਤੇ ਮਕਾਨ ਵੀ ਹੈ, ਪਰ ਫਿਰ ਵੀ ਰੱਬ ਵਾਸਤੇ ਟਾਈਮ ਨਹੀਂ ਹੈ। ਗੁਰੂ ਸਾਹਿਬ ਜੀ ਕਿਰਪਾ ਕਰਦੇ ਆ। ਹੁਣ ਉਹ ਬੰਦਾ ਤਾਂ ਕਹਿ ਸਕਦਾ ਵੀ ਜਿਹੜੇ ਬੰਦੇ ਕੋਲ ਰੋਟੀ ਦਾ ਇੰਤਜ਼ਾਮ ਨਹੀਂ, ਉਹ ਮਿਹਨਤ ਕਰਦਾ ਵੀ ਮੈਂ ਨਾਮ ਨਹੀਂ ਜਪ ਸਕਦਾ, ਬਾਣੀ ਨਹੀਂ ਪੜ੍ਹ ਸਕਦਾ, ਸੰਗਤ ਨਹੀਂ ਕਰ ਸਕਦਾ। ਉਹ ਬੰਦਾ ਤਾਂ ਕਹਿ ਸਕਦਾ ਵੀ ਮੇਰਾ ਤਾਂ ਘਰ ਘਾਟ ਨਹੀਂ ਤੇ ਮੈਂ ਤਾਂ ਮਿਹਨਤ ਕਰਦਾ ਪਿਆ, ਘਰ ਬਣਾਉਣਾ ਹੈ। ਹੁਣ ਜਿਹਦੇ ਕੋਲ ਸਤਿਗੁਰ ਕਹਿੰਦੇ ਸਭ ਕੁਝ ਹੈ, ਤੇ ਉਹ ਵੀ ਕਹੇ ਕਿ ਮੇਰੇ ਕੋਲ ਸਮਾਂ ਕੋਈ ਨਹੀਂ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਹੈ ਸਾਧ ਸੰਗਤ ਜੀ, ਸਾਹਿਬ ਕਹਿੰਦੇ ਤਨ ਧਨ ਸੰਪੈ ਸੁਖ ਦਿਓ। ਉਹਨੇ ਸਰੀਰ ਵੀ ਦਿੱਤਾ ਹੈ, ਉਹਨੇ ਧਨ ਵੀ ਦਿੱਤਾ ਹੈ, ਸੰਪਤਾ ਵੀ ਦਿੱਤੀ ਹੈ। ਤਨ ਧਨ ਸੰਪੈ ਸੁਖ ਦਿਓ, ਅਰ ਜੈ ਨੀਕੇ ਧਾਮ, ਬੜੇ ਸੋਹਣੇ ਘਰ ਦਿੱਤੇ ਆ। ਕਹਿੰਦੇ ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਫਿਰ ਵੀ ਰੱਬ ਨੂੰ ਨਹੀਂ ਯਾਦ ਕਰਦੇ। ਗੁਰੂ ਸਾਹਿਬ ਕਹਿੰਦੇ ਜਿੱਥੇ ਯਾਦ ਕੀਤਾ ਜਾਂਦਾ ਨਾ ਰੱਬ ਨੂੰ, ਤੇ ਉਹ ਘਰ ਜਿਹੜੇ ਆ ਨਾ, ਉਹ ਘਰ ਸਵਰਗ ਬਣ ਜਾਂਦੇ ਆ। ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਣ ਚਵਾਰੇ। ਨਾਲ ਕਹਿੰਦੇ ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਜਿੱਥੇ ਪਰਮੇਸ਼ਰ ਦਾ ਨਾਮ ਨਹੀਂ ਹੈ, ਉਹ ਘਰ ਘਰ ਨਹੀਂ ਹੈ। ਕਬੀਰ ਸਾਹਿਬ ਦੇ ਬਚਨ ਹੈ, ਕਬੀਰ ਜਹ ਘਰ ਸਾਧ ਨਾ ਸੇਵੀਏ, ਹਰ ਕੀ ਪੂਜਾ ਨਾਹੀ। ਉਹ ਘਰ ਕੀ ਆ? ਤੈ ਘਰ ਮਰਹਟ ਸਾਰ ਕੇ ਭੂਤ ਬਸੇ ਤਿਨ ਮਾਹੇ। ਉਹ ਘਰ ਘਰ ਨਹੀਂ, ਘਰ ਸ਼ਮਸ਼ਾਨ ਘਾਟ ਹੈ ਤੇ ਉਹਦੇ ਘਰ ਵਿੱਚ ਰਹਿਣ ਵਾਲੇ ਜਿਹੜੇ ਬੰਦੇ ਬੰਦੇ ਨਹੀਂ, ਉਹ ਭੂਤ ਪ੍ਰੇਤ ਹੈ।
ਆਵਾਜ਼ਾਂ ਆਉਂਦੀਆਂ ਲੜਾਈ ਝਗੜੇ ਦੀਆਂ, ਉਹਦਾ ਕਾਰਨ ਹੀ ਹੈ। ਇੱਕ ਨਾ ਕਿਸੇ ਮਹਾਂਪੁਰਸ਼ ਨੂੰ ਕਿਸੇ ਨੇ ਪੁੱਛਿਆ ਸੀ ਵੀ ਬੰਦੇ ਇੰਨਾ ਪੈਸਾ ਲਾਉਂਦੇ ਆ, ਮਕਾਨ ਬਣਾਉਂਦੇ ਆ, ਕੋਈ 25 ਲੱਖ, ਕੋਈ 50 ਲੱਖ, ਕੋਈ ਕਰੋੜ ਰੁਪਈਆ ਲਾਉਂਦਾ, ਪਰ ਬਾਹਰ ਕੀ ਉਹ ਕਦੇ ਉਹ ਇੱਕ ਘੜਾ ਜਿਹਾ ਕਾਲਾ ਜਿਹਾ ਟੰਗ ਦਿੰਦੇ ਆ ਜਾਂ ਕੋਈ ਭੂਤ ਜਿਹਾ ਟੰਗ ਦਿੰਦੇ ਆ ਸ਼ਕਲ ਜਿਹੀ ਬਣਾ ਕੇ, ਇਹ ਕਾਹਦੇ ਵਾਸਤੇ ਟੰਗਦੇ ਆ? ਉਹਨਾਂ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦੇ ਸਾਈਨ ਬੋਰਡ ਹੈ, ਪਤਾ ਲੱਗ ਜਾਂਦਾ ਵੀ ਅੰਦਰ ਵੀ ਇੱਦਾਂ ਦੇ ਰਹਿੰਦੇ ਆ। ਤੇ ਉਹ ਆਵਾਜ਼ ਆਉਂਦੀ ਹੈ ਨਾ, ਸਤਿਗੁਰੂ ਕਹਿ ਬਾਣੀ ਵੀ ਇਹੀ ਕਹਿ ਰਹੀ ਹੈ, ਕਹਿੰਦੇ ਕਬੀਰ ਜਹ ਘਰ ਸਾਧ ਨਾ ਸੇਵੀਐ ਹਰ ਕੀ ਪੂਜਾ ਨਾਹੇ, ਤੇ ਘਰ ਮਰਹੜ ਸਾਰ ਕੇ ਭੂਤ ਵਸੇ ਤਿਨ ਮਾਹੇ। ਉਹ ਲੜਾਈ ਝਗੜਿਆਂ ਦੀਆਂ ਆਵਾਜ਼ਾਂ ਹੀ ਆਉਂਦੀਆਂ, ਉਹ ਉਜਾੜ ਹੈ, ਉਹ ਨਗਰ ਨਹੀਂ ਹੈ। ਸਤਿਗੁਰੂ ਕਹਿੰਦੇ ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਇਹਦਾ ਭਾਵ ਇਹ ਨਹੀਂ ਕਿ ਗੁਰੂ ਸਾਹਿਬ ਨੇ ਕਿਹਾ ਵੀ ਸਿੱਖ ਦੇ ਕੋਲ ਘਰ ਨਹੀਂ ਹੋਣਾ ਚਾਹੀਦਾ। ਘਰ ਵਧੀਆ ਤੋਂ ਵਧੀਆ ਸਿੱਖ ਦੇ ਕੋਲ ਹੋਵੇ, ਵਧੀਆ ਕੱਪੜੇ ਹੋਣ, ਵਧੀਆ ਖਾਵੇ, ਪਰ ਨਾਲ ਜੋ ਸਤਿਗੁਰੂ ਨੇ ਡਿਊਟੀ ਦਿੱਤੀ ਹੈ ਨਾ, ਆਪ ਜੀ ਤਾਂ ਭਾਗਾਂ ਵਾਲੇ ਸੰਗਤ ਕਰਦੇ ਹੋ, ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ। ਮੈਂ ਉਹਨਾਂ ਦੀ ਗੱਲ ਕਰਦਾ ਜਿਹਨਾਂ ਕੋਲ ਸਭ ਕੁਝ ਹੈ ਪਰ ਫਿਰ ਵੀ ਸਮਾਂ ਕੋਈ ਨਹੀਂ। ਤੇ ਸਤਿਗੁਰੂ ਕਹਿੰਦੇ ਭਾਈ ਉਹ ਫਿਰ ਉਹ ਜੀਵਨ ਵੀ ਉੱਦਾਂ ਦਾ ਉਜਾੜ ਵਾਲਾ ਉਹਨਾਂ ਦਾ ਜੀਵਨ ਬਣ ਜਾਂਦਾ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ, ਵੈਸੇ ਆ ਜਿਸ ਵੇਲੇ ਸਤਿਗੁਰੂ ਮਹਾਰਾਜ ਜੀ ਦਾ ਵਿਸ਼ਰਾਮ ਦੇ ਕਮਰੇ ਵਿੱਚ ਆਪਾਂ ਜਾਂਦੇ ਹਾਂ, ਗੁਰੂ ਸਾਹਿਬ ਜੀ ਸਰੂਪ ਉੱਥੇ ਬਿਰਾਜਮਾਨ ਕਰਦੇ ਹਾਂ, ਪੜ੍ਹਦੇ ਹਾਂ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਉਹ ਕਮਰੇ ਦੀ ਗੱਲ ਨਹੀਂ ਕਰਦੇ, ਅਰਥ ਜਿਹੜੇ ਭਾਵ ਕਿ ਜਿੱਥੇ ਜਿੱਥੇ ਜਿਸ ਘਰ ਦੇ ਵਿੱਚ, ਜਿਸ ਹਿਰਦੇ ਘਰ ਦੇ ਵਿੱਚ ਪਰਮਾਤਮਾ ਵਾਸ ਕਰਦਾ ਹੈ, ਤੇ ਉਹ ਘਰ ਵੀ ਸੁਹਾਵਣਾ ਹੈ। ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਹੈ। ਸਭ ਕਹਿੰਦੇ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਣ ਚਵਾਰੇ। ਉਹ ਸੋਨੇ ਵਰਗੇ ਚਵਾਰੇ, ਭਾਵ ਬਹੁਤ ਸੋਹਣੇ ਹਨ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ। ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਦਾ ਕਹਿਣਾ ਹੈ ਵੀ ਇੱਕ ਬਿਲਡਿੰਗ ਗੁਰਦੁਆਰਾ ਨਹੀਂ, ਹਰੇਕ ਸਿੱਖ ਦਾ ਘਰ ਗੁਰਦੁਆਰਾ ਬਣ ਜਾਏ। ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋਆ। ਹੁਣ ਇਹ ਵੀ ਬਿਲਡਿੰਗ ਹੈ ਨਾ, ਇਸ ਤੋਂ ਵਧੀਆ ਵਧੀਆ ਬਿਲਡਿੰਗਾਂ ਵੀ ਹੈ, ਪਰ ਅਸੀਂ ਇੱਥੇ ਖਿੱਚੇ ਆਉਂਦੇ ਹਾਂ। ਇੱਥੇ ਹੁਣ ਪਤਾ ਨਹੀਂ ਕਿੰਨੀਆਂ ਰੂਹਾਂ ਪ੍ਰਭੂ ਦੇ ਪਿਆਰੇ ਨਾਮ ਜਪਣ ਵਾਲੇ, ਪਤਾ ਨਹੀਂ ਕਿਹਦੇ ਕਾਰਨ ਸਾਰੇ ਜੁੜ ਜਾਂਦੇ ਆ।
ਤੇ ਇਸੇ ਕਰਕੇ ਆਪਾਂ ਅਰਦਾਸ ਕਰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਕਿਉਂਕਿ ਜਿੱਥੇ ਨਾਮ ਜਪਦੇ, ਪਤਾ ਨਹੀਂ ਕਿੰਨੇ ਚਲੇ ਗਏ ਬੈਠ ਕੇ, ਕਿੱਡੀ ਕਿਰਪਾ ਸਤਿਗੁਰੂ ਦੀ ਵਰਤਦੀ ਹੈ। ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਜੇ ਘਰ ਬਾਣੀ ਪੜ੍ਹਾਂਗੇ ਉਹ ਵੀ ਗੁਰਦੁਆਰਾ ਹੀ ਆ। ਗੁਰੂ ਸਾਹਿਬ ਤਾਂ ਕਹਿ ਰਹੇ, ਘਰ ਘਰ ਅੰਦਰ ਧਰਮਸ਼ਾਲ ਹੋਵੇ, ਕੀਰਤਨ ਸਦਾ ਵਸੋ। ਤੇ ਸਤਿਗੁਰੂ ਕਹਿੰਦੇ, ਜਿੱਥੇ ਨਾਮ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ। ਦੋਨੇ ਗੱਲਾਂ ਗੁਰੂ ਸਾਹਿਬ ਜੀ ਬਾਣੀ ਵਿੱਚ ਕਰ ਰਹੇ। ਇੱਕ ਉਹ ਲੋਕ ਹੈ ਜਿਹੜੇ ਰੁੱਖੀ ਰੋਟੀ ਖਾਂਦੇ ਆ, ਭਾਵ ਬਿਲਕੁਲ ਸਾਦਾ ਭੋਜਨ ਕਰ ਰਹੇ। ਹੁਣ ਵੱਖਰੀ ਗੱਲ ਹੈ, ਡਾਕਟਰ ਕਵੇ ਤਾਂ ਬੰਦਾ ਖਾ ਲਏਗਾ ਸਾਦਾ ਭੋਜਨ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਉਹ ਕੁਛ ਖਾਂਦਾ ਬੰਦਾ ਜਿਹੜਾ ਬੰਦਿਆਂ ਦੇ ਖਾਣ ਵਾਲਾ ਨਹੀਂ ਹੈ। ਹਰ ਰੁੱਖੀ ਰੋਟੀ ਖਾਏ ਸਮਾਲੇ, ਸਮਾਲੇ ਮਤਲਬ ਉਹ ਖਾ ਕੇ, ਰੁੱਖੀ ਰੋਟੀ ਖਾ ਕੇ ਵੀ ਯਾਦ ਕਰ ਰਿਹਾ ਰੱਬ ਨੂੰ। ਹਰ ਰੁੱਖੀ ਰੋਟੀ ਖਾਏ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ। ਉਹਦੀ ਨਦਰ ਦਾ ਪਾਤਰ ਬਣਿਆ ਜਾਂਦਾ, ਅੰਦਰ ਹੋਵੇ ਬਾਹਰ ਹੋਵੇ, ਹਿਰਦੇ ਘਰ ਦੇ ਵਿੱਚ ਵੀ ਬਾਹਰ ਹੋਵੇ, ਹਰ ਅੰਤਰ ਬਾਹਰ ਨਦਰ ਨਿਹਾਲੇ। ਹੁਣ ਉਹ ਲੋਕ ਹੈ, ਖਾਏ ਖਾਏ ਕਰੇ ਬਦ ਫੈਲੀ, ਜਾਣ ਬਿੱਸੂ ਕੀ ਬਾੜੀ ਜੀਓ। ਪਰ ਉਹ ਵੀ ਲੋਕ ਆ ਜਿਹੜੇ ਖਾ ਖਾ ਕੇ ਬਦਫੈਲੀਆਂ ਕਰਦੇ ਆ, ਭੈੜੇ ਕਰਮ ਕਰ ਰਹੇ ਆ। ਤੇ ਸਤਿਗੁਰੂ ਕਹਿੰਦੇ ਉਹ ਕੀ ਕਰ ਰਹੇ ਆ? ਆਪਣੇ ਜੀਵਨ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਜ਼ਹਿਰ ਦੀ ਬਾੜ ਬਣਾ ਰਹੇ ਆ ਆਪਣੇ ਜ਼ਿੰਦਗੀ ਦੇ ਵਿੱਚ। ਖਾਏ ਖਾਏ ਕਰੇ ਬਦ ਫੈਲੀ, ਜਾਣ ਬਿੱਸੂ ਕੀ ਬਾੜੀ ਜੀਓ। ਉਹਨਾਂ ਦੀ ਹਾਲਤ ਕਿੱਦਾਂ ਦੀ ਹੈ? ਸੰਤਾਂ ਸੇਤੀ ਰੰਗ ਨਾ ਲਾਏ, ਸਾਕਤ ਸੰਗ ਬੇਕਰਮ ਕਮਾਏ। ਦੁਲੱਭ ਦੇਹ ਖੋਈ ਅਗਿਆਨੀ, ਜੜ ਆਪਣੀ ਆਪ ਉਪਾੜੀ ਜੀਓ। ਸੰਤਾਂ ਭਾਵ ਬਹੁਵਚਨ ਹੈ, ਗੁਰੂ ਕੀ ਸੰਗਤ ਦਾ ਕਦੇ ਪ੍ਰੇਮ ਨਹੀਂ ਕਰਦੇ। ਸੰਤਾਂ ਸੇਤੀ ਰੰਗ ਨਾ ਲਾਏ, ਕੀ ਕਰਦੇ ਆ? ਸਾਕਤ ਸੰਗ ਬੇਕਰਮ ਕਮਾਏ। ਇੱਕ ਹੁੰਦੇ ਆ ਸੁਕਰਮ, ਇੱਕ ਬੇਕਰਮ, ਭੈੜੇ ਕਰਮ ਜਿਹੜੇ। ਸਾਕਤ ਜਿਹੜਾ ਰੱਬ ਤੋਂ ਟੁੱਟਿਆ ਹੋਇਆ, ਪਰਮੇਸ਼ਰ ਤੋਂ ਟੁੱਟਿਆ ਮਨਮੁਖ ਮਨੁੱਖ ਜਿਹੜਾ ਉਹਨਾਂ ਦੀ ਸੰਗਤ ਕਰਦਾ ਤੇ ਭੈੜੇ ਕਰਮ ਕਮਾ ਰਿਹਾ। ਸੰਤਾਂ ਸੇਤੀ ਰੰਗ ਨਾ ਲਾਏ, ਸਾਕਤ ਸੰਗ ਬਹਿ ਕਰਮ ਕਮਾਏ। ਦੁਰਲੱਭ ਦੇਹ ਖੋਈ ਅਗਿਆਨੀ, ਇਹ ਬੜੀ ਕਠਿਨਾਈ ਦੇ ਨਾਲ ਮਨੁੱਖਾ ਜਨਮ ਮਿਲਿਆ ਸੀ। ਜੜ ਆਪਣੀ ਆਪ ਉਪਾੜੀ ਜੀਉ, ਇਹਨੇ ਆਪਣੀ ਜੜ ਆਪ ਹੀ ਪੱਟ ਲਈ। ਗੁਰੂ ਸਾਹਿਬ ਕਹਿੰਦੇ ਦੁਰਲੱਭ ਮਨੁੱਖ ਜਨਮ ਮਿਲਿਆ, ਬੜੀ ਕਠਿਨਾਈ ਦੇ ਨਾਲ ਪ੍ਰਾਪਤ ਹੋਇਆ। ਮਾਨਸ ਜਨਮ ਦੁਲੰਭ ਗੁਰਮੁਖ ਪਾਇਆ, ਮਨ ਤਨ ਹੋਏ ਚੁਲੰਬ ਜੇ ਸਤਿਗੁਰ ਪਾਇਆ। ਦੁਰਲੱਭ ਦੇਹ ਖੋਈ ਅਗਿਆਨੀ, ਅਗਿਆਨਤਾ ਦੇ ਵਿੱਚ ਸੀ, ਇੰਨਾ ਸੋਹਣਾ ਜੀਵਨ ਮਿਲਿਆ, ਉਹਨੂੰ ਬਰਬਾਦ ਕਰ ਲਿਆ। ਜੜ ਆਪਣੀ ਆਪ ਉਪਾੜੀ ਜੀਉ, ਤੇਰੀ ਸਰਣ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਹੇ ਸਤਿਗੁਰੂ, ਮੈਂ ਤੇਰੀ ਸ਼ਰਨ ਵਿੱਚ ਆਇਆ। ਸ਼ਰਨ ਸਿਧਾਂਤ ਗੁਰਮਤਿ ਦੇ ਵਿੱਚ ਬਹੁਤ ਵੱਡਾ ਹੈ। ਲੋਕਾਂ ਨੇ ਨੀਤੀ ਦੇ ਭੇਦ ਬਣਾਏ ਸੀ, ਸ਼ਾਮ ਦਾਮ ਦੰਡ ਭੇਦ। ਸ਼ਾਮ ਦਾ ਅਰਥ ਹੁੰਦਾ ਹੈ ਸਮਰਪਣ ਕਰਨਾ। ਸਤਿਗੁਰੂ ਕਹਿੰਦੇ ਜੇ ਸਮਰਪਣ ਕਰਨਾ, ਸ਼ਰਨ ਵਿੱਚ ਆਉਣਾ ਤੇ ਉਸ ਰੱਬ ਦੀ ਸ਼ਰਨ ਵਿੱਚ ਆਓ। ਤੇ ਸਤਿਗੁਰੂ ਦੇ ਕੋਲ ਪ੍ਰਾਪਤ ਕੀ ਹੁੰਦਾ ਹੈ? ਬੜੀ ਵੱਡੀ ਕਿਰਪਾ ਸਤਿਗੁਰੂ ਨੇ ਸਾਡੇ ਤੇ ਕੀਤੀ ਹੈ। ਕਹਿੰਦੇ ਇੱਥੇ ਆਓਗੇ ਨਾ, ਇਹ ਜੋ ਸਤਿਗੁਰ ਨੇ ਗੁਰਬਾਣੀ ਦਾ ਥਾਲ ਦਿੱਤਾ ਹੈ ਨਾ, ਜੋ ਆਪਾਂ ਕੱਲ੍ਹ ਵਿਚਾਰ ਕਰ ਰਹੇ ਸੀ, ਗੁਰੂ ਅਰਜਨ ਸਾਹਿਬ ਜੀ ਨੂੰ ਗੁਰੂ ਅਮਰਦਾਸ ਜੀ ਦੀ ਕਿਰਪਾ ਹੋਈ, ਨਾਨਾ ਗੁਰੂ ਸਨ, ਲੰਗਰ ਛਕ ਰਹੇ ਸੀ, ਜਾ ਕੇ ਥਾਲੀ ਨੂੰ ਹੱਥ ਪਾ ਲਿਆ। ਜਿੱਦਾਂ ਆਪਾਂ ਕਰਦੇ ਨਾ, ਇੱਕ ਬੁਰਕੀ ਤੋੜ ਕੇ, ਗਰਾਹੀ ਤੋੜ ਕੇ ਬੱਚੇ ਦੇ ਮੂੰਹ ਦੇ ਵਿੱਚ ਪਾਈ, ਪਰ ਉਹ ਥਾਲ ਨੂੰ ਖਿੱਚਣ ਲੱਗ ਗਏ। ਗੁਰੂ ਸਾਹਿਬ ਕਹਿੰਦੇ ਰੋਕੋ ਥਾਲ ਦੇ ਮਾਲਕਾ, ਇਹ ਥਾਲ ਤੈਨੂੰ ਤੇਰਾ ਬਾਪੂ ਦੇਗਾ। ਇਹ ਬਚਨ ਕਹੇ ਸੀ, ਦੋਹਤਾ ਬਾਣੀ ਕਾ ਬੋਹਿਥਾ। ਹੁਣ ਦੇਖੋ ਨਾ, ਬਾਣੀ ਜਦੋਂ ਆਪਾਂ ਪੜ੍ਹਦੇ ਹਾਂ, ਉਹ ਮੁੰਦਾਵਣੀ ਦੇ ਵਿੱਚ ਸ਼ਬਦ ਹੈ, ਥਾਲ ਵਿੱਚ ਤਿੰਨ ਵਸਤੂ ਪਈ। ਥਾਲ ਦਾ ਜ਼ਿਕਰ ਬਹੁਤ, ਅੱਜ ਵੀ ਜੇ ਤੁਸੀਂ ਪੁਰਾਣੇ, ਹੁਣ ਅੱਜ ਥੋੜ੍ਹਾ ਸਮਾਂ ਬਦਲ ਗਿਆ ਨਾ, ਤੁਸੀਂ ਪੁਰਾਣੇ ਸਮੇਂ ਦੇਖ ਲਓ, ਜੇ ਘਰ ਕੋਈ ਮਹਿਮਾਨ ਆਉਂਦੇ ਸੀ ਤੇ ਉਹਨਾਂ ਨੂੰ ਜੇ ਕੋਈ ਉਹਨਾਂ ਦਾ ਸਨਮਾਨ ਕਰਨਾ ਹੁੰਦਾ ਸੀ ਤੇ ਥਾਲ ਦੇ ਵਿੱਚ ਰੱਖ ਕੇ ਦਿੰਦੇ ਸੀ। ਜਾਂ ਮਿਲਣੀ ਹੋਣੀ ਜਾਂ ਸ਼ਗਨ ਪਾਉਣਾ, ਥਾਲ ਰੱਖਣਾ ਨਾਲ। ਥਾਲ ਦੇ ਵਿੱਚ ਬਹੁਤ ਕੁਝ, ਇੱਕ ਸਨਮਾਨ ਦਾ ਚਿੰਨ੍ਹ ਸੀ।
ਪਰ ਗੁਰੂ ਸਾਹਿਬ ਨੇ ਇੱਥੇ ਵੀ ਥਾਲ ਦੀ ਗੱਲ ਕੀਤੀ ਹੈ। ਇਹ ਗੱਲ ਗੁਰੂ ਸਾਹਿਬ ਮਹਾਰਾਜ ਕਹਿੰਦੇ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਤੀਸਰੀ ਚੀਜ਼ ਕੀ ਆ? ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਦਾ। ਸਤ ਸੰਤੋਖ ਤੇ ਨਾਮ, ਇਹਦੀ ਵਿਚਾਰ ਕਰਨੀ। ਤੇ ਸਾਨੂੰ ਕੀ ਦਿੱਤਾ ਥਾਲ ਵਿੱਚ ਕੀ ਆ? ਤੇ ਅਸੀਂ ਹੁਣ ਜੇ ਇੱਕ ਮਾਂ ਜਿਹੜੀ ਆ ਪੜ੍ਹਾਉਣ ਜਾਂਦੀ ਹੈ ਜਾਂ ਕਿਸੇ ਜੌਬ ਤੇ ਜਾਂਦੀ ਹੈ, ਆਪਣੇ ਬੱਚੇ ਨੂੰ ਕਹਿ ਦਿੰਦੀ ਹੈ, ਬੇਟਾ ਮੈਂ ਖਾਣਾ ਬਣਾ ਕੇ ਫਰਿੱਜ 'ਚ ਰੱਖ ਦਿੱਤਾ ਤੇ ਤੂੰ ਕੱਢ ਕੇ ਗਰਮ ਕਰਕੇ ਖਾ ਲਈਂ। ਤੇ ਹੁਣ ਉਹ ਬੱਚਾ ਤਿਆਰ ਹੋਇਆ ਤੇ ਗੁਆਂਢੀਆਂ ਨੂੰ ਪੁੱਛਣ ਜਾਵੇ ਕਿ ਮੇਰੀ ਮਾਂ ਰੋਟੀ ਕਿੱਥੇ ਰੱਖ ਗਈ? ਕਹਿੰਦੀ ਦੱਸ ਕੇ ਨਹੀਂ ਗਈ? ਕਹਿੰਦਾ ਹਾਂ, ਮਾਂ ਨੇ ਕਿਹਾ ਸੀ ਥਾਲ ਦੇ ਉੱਤੇ ਵਿੱਚ ਫਰਿੱਜ ਦੇ ਵਿੱਚ ਪਈ ਹੈ, ਤੂੰ ਗਰਮ ਕਰਕੇ ਖਾ ਲੈ। ਫਿਰ ਸਾਨੂੰ ਕਾਹਦੇ ਪੁੱਛਣ ਆਇਆ? ਤੇ ਅਸੀਂ ਪਤਾ ਨਹੀਂ ਕਿਉਂ ਭਟਕ ਰਹੇ ਹਾਂ। ਗੁਰੂ ਸਾਹਿਬ ਨੇ ਇੱਕ ਵਾਰੀ ਸਮਝਾ ਦਿੱਤਾ ਵੀ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ। ਅਸੀਂ ਕਾਹਦੇ ਫਲਾਨੇ ਕੋਲ ਨਾਮ ਲੈਣ ਜਾ ਰਹੇ ਆ, ਕੋਈ ਕਿਸੇ ਕੋਲ ਨਾਮ ਲੈਣ ਜਾ ਰਿਹਾ। ਤੇ ਗੁਰੂ ਨੇ ਤਾਂ ਦੱਸ ਦਿੱਤਾ ਵੀ ਇੱਥੇ ਹੀ ਆ, ਇੱਥੇ ਆ ਥਾਲ ਵਿੱਚ ਸਭ ਕੁਝ ਹੈ, ਭਟਕਣ ਦੀ ਲੋੜ ਨਹੀਂ ਆ, ਡੇਰਿਆਂ ਤੇ ਜਾਣ ਦੀ ਲੋੜ ਨਹੀਂ ਆ। ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਓ, ਕਿਸੇ ਬੰਦੇ ਦੇ ਮਗਰ ਲੱਗਣ ਦੀ ਲੋੜ ਨਹੀਂ ਹੈ। ਤੇ ਸਤਿਗੁਰੂ ਕਹਿੰਦੇ ਭਾਈ ਇਹ ਬਹੁਤ ਵੱਡੀ ਸਾਡੇ ਤੇ ਸਤਿਗੁਰੂ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ, ਉਹਦੀ ਸ਼ਰਨ ਵਿੱਚ ਆਉਣਾ ਹੈ। ਤੇ ਉਹਦੀ ਸ਼ਰਨ ਵਿੱਚ ਆ ਕੇ ਕੀ ਮਿਲਦਾ? ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਸਾਰੇ ਡਰ ਖਤਮ ਹੋ ਜਾਣੇ। ਦੁੱਖ ਬਿਨਸੇ ਸੁਖ ਪਾਇਆ, ਦਿਆਲ ਹੋਆ ਪਾਰ ਬ੍ਰਹਮ ਸੁਆਮੀ ਪੂਰਾ ਸਤਿਗੁਰ ਧਿਆਇਆ। ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆਉਂਦੇ, ਜਿੱਦਾਂ ਗੁਰੂ ਰਾਮਦਾਸ ਜੀ ਕਹਿੰਦੇ ਆ, ਅਬ ਹਮ ਚਲੀ ਠਾਕੁਰ ਪੈ ਹਾਰ, ਹੇ ਸਤਿਗੁਰੂ ਮੈਂ ਹਾਰ ਕੇ ਤੇਰੀ ਸ਼ਰਨ ਵਿੱਚ ਆਇਆ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਮੈਂ ਤੇਰੀ ਸ਼ਰਨ ਵਿੱਚ ਆ, ਭਾਵੇਂ ਤੂੰ ਰੱਖ ਲੈ ਭਾਵੇਂ ਮੈਨੂੰ ਮਾਰ ਦੇ, ਜਿਉ ਭਾਵੈ ਤਿਉ ਰੱਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜ। ਅਸੀਂ ਤੇਰੀ ਸ਼ਰਨ ਵਿੱਚ ਆ। ਤੇ ਜਦੋਂ ਅਸੀਂ ਸ਼ਰਨ ਵਿੱਚ ਆਏ, ਆਪ ਤੁਹਾਡੇ ਨਾਲ ਵੀ ਬੀਤਦੀ, ਸਾਡੇ ਨਾਲ ਵੀ ਬੀਤਦੀ ਆ। ਲੋਕੀ ਚੰਗਾ ਵੀ ਕਹਿੰਦੇ, ਮਾੜਾ ਵੀ ਕਹਿੰਦੇ, ਲੈ ਇਹ ਤਾਂ ਗੁਰਦੁਆਰੇ ਤੁਰੇ ਰਹਿੰਦੇ ਆ, ਇਹ ਤਾਂ ਇੱਦਾਂ ਕਰਦੇ ਆ। ਗੁਰੂ ਸਾਹਿਬ ਕਹਿੰਦੇ ਇਹ ਗੱਲਾਂ ਨੂੰ ਛੱਡ ਦਿਓ, ਲੋਕਾਂ ਨੂੰ ਕੀ ਚਤੁਰਾਈ। ਚੰਗੇ ਵੀ ਕਹਿਣਗੇ ਲਓ ਜੀ ਬੜਾ ਗੁਰਮੁਖ ਹੈ, ਗੁਰਦੁਆਰੇ ਜਾਂਦਾ, ਬਾਣੀ ਪੜ੍ਹਦਾ, ਸੇਵਾ ਕਰਦਾ। ਤੇ ਕਈਆਂ ਨੇ ਚੰਗਾ ਵੀ ਕਹਿਣਾ, ਮਾੜਾ ਵੀ ਕਹਿਣਾ। ਲੋਕਨ ਕੀ ਚਤੁਰਾਈ ਉਪਮਾ ਤੈਂ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਤੇ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਕਿ ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੈ ਕਿਰਪਾ ਧਾਰ, ਜਨ ਨਾਨਕ ਸ਼ਰਨ ਤੁਮਾਰੀ ਹਰ ਜੀਉ ਰਾਖੋ ਲਾਜ ਮੁਰਾਰ। ਇਹ ਸਤਿਗੁਰੂ, ਇਹ ਦੀਨ ਦਿਆਲੂ ਪਰਮੇਸ਼ਰ ਜੀ, ਤੁਹਾਡੀ ਸ਼ਰਨ ਵਿੱਚ ਆਇਆ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਹੇ ਮੇਰੇ ਗੁਰੂ ਗੋਪਾਲ ਪਰਮੇਸ਼ਰ ਵਾਹਿਗੁਰੂ ਜੀ, ਤੁਸੀਂ ਸੁੱਖਾਂ ਦਾ ਸਾਗਰ ਹੋ। ਕਾਹਦੇ ਇੱਕ ਇੱਕ ਸੁੱਖ ਦੇ ਪਿੱਛੇ ਮਨੁੱਖ ਭਟਕਦਾ ਫਿਰਦਾ ਹੈ, ਭਟਕ ਰਿਹਾ। ਕੱਲ੍ਹ ਵੀ ਬੇਨਤੀ ਕੀਤੀ ਸੀ, ਫਿਰ ਦੁਹਰਾ ਰਿਹਾ। ਇੱਕ ਪੰਜਾਬ ਦੇ ਵਿੱਚ ਮੈਂ ਕੱਲ੍ਹ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਇੱਕ ਬੰਦੇ ਦੀ ਘਰਵਾਲੀ ਨੂੰ ਕੈਂਸਰ ਸੀ। ਉਹ ਪੰਡਤ ਦੇ ਚੱਕਰ 'ਚ ਪੈ ਗਿਆ। ਪੰਡਤ ਨੇ ਆਖਿਆ ਵੀ ਇੱਦਾਂ ਕਰੋ ਵੀ ਆਹ ਇੰਨੀ ਸਮੱਗਰੀ ਜਿਹੜੀ ਆ ਤੁਸੀਂ ਦਰਿਆ ਦੇ ਵਿੱਚ ਪਾ ਕੇ ਆ ਜਾਓ ਤੇ ਤੁਹਾਡੀ ਘਰਵਾਲੀ ਦਾ ਕੈਂਸਰ ਠੀਕ ਹੋ ਜਾਏਗਾ। ਉਹ ਵਿਚਾਰਾ ਸਮਾਨ ਇਕੱਠਾ ਕਰਕੇ ਉਹ ਜਦੋਂ ਦਰਿਆ ਵਿੱਚ ਗਿਆ, ਨਦੀ ਵਿੱਚ ਗਿਆ, ਪੈਰ ਫਿਸਲ ਗਿਆ ਤੇ ਉਹਨੇ ਵਿਚਾਰੀ ਉਹਦਾ ਕੈਂਸਰ ਕੀ ਹੋਣਾ ਸੀ, ਉਹ ਵੀ ਵਿਚਾਰਾ ਚਲਾ ਗਿਆ, ਨਦੀ ਵਿੱਚ ਡੁੱਬ ਗਿਆ। ਤੇ ਗੁਰੂ ਸਾਹਿਬ ਕਹਿੰਦੇ ਜਿਹੜਾ ਸੁੱਖਾਂ ਦਾ ਸਾਗਰ ਹੈ, ਸਿਰਫ ਇੱਕ ਇੱਕ ਸੁੱਖ ਵਾਸਤੇ ਭਟਕਦੇ ਫਿਰਦੇ ਆ ਵੀ ਆਹ ਮਿਲ ਜਾਏਗਾ, ਉਹ ਮਿਲ ਜਾਏਗਾ। ਉਹ ਤਾਂ ਆਪ ਹੀ ਭਟਕੇ ਹੋਏ ਆ, ਉਹ ਤਾਂ ਆਪ ਹੀ ਭਟਕੇ ਆ। ਜਿਹੜੇ ਸੀਗੇ ਆ ਅੱਧੇ ਕੁ ਫਿਰ ਜੇਲ੍ਹਾਂ 'ਚ ਬੈਠੇ ਆ। ਤੇ ਸਤਿਗੁਰ ਕਹਿੰਦੇ ਜਿਹੜਾ ਸੁੱਖਾਂ ਦਾ ਸਾਗਰ ਹੈ ਉਹ ਪਰਮੇਸ਼ਰ ਹੈ। ਤੇਰੀ ਸ਼ਰਨ ਮੇਰੇ ਦੀਨ ਦਿਆਲਾ, ਸੁਖ ਸਾਗਰ ਮੇਰੇ ਗੁਰ ਗੋਪਾਲਾ। ਕਰ ਕਿਰਪਾ ਨਾਨਕ ਗੁਣ ਗਾਵੈ, ਰਾਖੋ ਸਰਮ ਅਸਾੜੀ ਜੀਉ। ਇਹ ਸਤਿਗੁਰ ਮਹਾਰਾਜ, ਸ਼ਰਮ ਦਾ ਇੱਥੇ ਅਰਥ ਹੈ ਲਾਜ। ਇਹ ਸਤਿਗੁਰੂ ਸਾਡੀ ਲਾਜ ਰੱਖੋ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮ। ਇਹ ਬਖਸ਼ਿਸ਼ ਕਰੋ ਸਤਿਗੁਰ ਮਹਾਰਾਜ। ਸਾਹਿਬ ਜੀ ਅੱਜ ਦੇ ਸ਼ਬਦ ਵਿੱਚ ਕਹਿੰਦੇ ਨਾਮ ਜਪੋਗੇ ਤੇ ਤੁਹਾਡੇ ਹਿਰਦੇ ਘਰ ਵੀ ਤੇ ਤੁਹਾਡੇ ਬਾਹਰਲੇ ਘਰ ਵੀ ਬਹੁਤ ਸੋਹਣੇ ਹੋ ਜਾਣਗੇ। ਪਰ ਜਿੱਥੇ ਨਾਮ ਨਹੀਂ ਜਪਿਆ ਜਾਂਦਾ ਉੱਥੇ ਸੋਕਾ ਪੈ ਜਾਂਦਾ, ਉਜਾੜ ਹੈ, ਉਜਾੜ ਦੇ ਵਿੱਚ ਕੋਈ ਵੀ ਨਹੀਂ ਜਾਂਦਾ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਹਣ ਚਵਾਰੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।